ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਨ੍ਹਾਂ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਹੈ ਔਰ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ, ਅਹ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ ਮੈਮ।
Thank you.
ਜੀ, ਅਹ ਸਭ ਤੋਂ ਪਹਿਲਾਂ ਗੱਲ ਕਰਾਂਗੇ ਮੈਮ ਪੰਜਾਬ ਦੇ ਮਾਹੌਲ ਬਾਰੇ। ਅਹ ਸੋ ਜਿਹੜੀਆਂ ਘਟਨਾਵਾਂ ਪਹਿਲਾਂ ਦਿੱਲੀ ਦੇ ਵਿੱਚ ਸੁਣਨ ਨੂੰ ਮਿਲਦੀਆਂ ਸੀ, ਫਰੀਦਾਬਾਦ ਦੇ ਵਿੱਚ ਸੁਣਨ ਨੂੰ ਮਿਲਦੀਆਂ ਸੀ ਜਾਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਸੁਣਨ ਨੂੰ ਮਿਲਦੀਆਂ ਸੀ, ਉਹ ਪੰਜਾਬ ਦੇ ਇੱਕ ਛੋਟੇ ਜਿਹੇ ਸ਼ਹਿਰ ਜਲੰਧਰ ਦੇ ਵਿੱਚ ਸੁਣਨ ਨੂੰ ਮਿਲੀ ਹੈ। ਹਜੇ ਤੇਰਾਂ ਸਾਲ ਦੀ ਲੜਕੀ ਦਾ ਮਾਮਲਾ ਠੰਡਾ ਨਹੀਂ ਸੀ ਹੋਇਆ, ਇੱਕ ਹੋਰ ਮਾਂ ਤੇ ਧੀ ਦੇ ਨਾਲ ਦੁਸ਼ਕਰਮ ਕੀਤਾ ਜਾਂਦਾ ਹੈ, ਪਰ ਉਹ ਮਾਮਲਾ ਜਿਹੜਾ ਮੀਡੀਆ ਤੱਕ ਉੱਭਰ ਕੇ ਨਹੀਂ ਆਇਆ। ਕੀ ਕਹਿਣਾ ਚਾਹੁੰਦੇ ਇਸ ਬਾਰੇ?
ਬਿਲਕੁਲ ਮੈਮ, ਤੁਸੀਂ ਸਹੀ ਕਹਿ ਰਹੇ ਹੋ ਕਿ ਅਜਿਹੇ ਮਾਮਲੇ ਜਿਹੜੇ ਨੇ ਜੋ ਸਾਨੂੰ ਅਕਸਰ ਜਿਹੜਾ ਆ ਦਿੱਲੀ ਵਰਗੇ ਸ਼ਹਿਰਾਂ ਤੋਂ ਸੁਣਨ ਨੂੰ ਮਿਲਦਾ ਸੀਗਾ, ਦੂਜੇ ਸ਼ਹਿਰਾਂ ਤੋਂ ਸੁਣਨ ਨੂੰ ਮਿਲਦਾ ਸੀ, ਅੱਜ ਉਹ ਸਾਡੇ ਆਪਣੇ ਹੀ ਸੂਬੇ ਦੇ ਵਿੱਚ ਹਰ ਰੋਜ਼ ਸੁਣਨ ਨੂੰ ਮਿਲਦੀਆਂ।
ਬਿਲਕੁਲ।
ਜਿਹੜੀ ਤੁਸੀਂ ਜਲੰਧਰ ਮਾਮਲੇ ਦੀ ਗੱਲ ਕੀਤੀ ਹੈ ਕਿ ਤੇਰਾਂ ਸਾਲ ਦੀ ਬੱਚੀ ਦਾ ਮਾਮਲਾ ਹਜੇ ਠੰਡਾ ਨਹੀਂ ਪਿਆ, ਉਸ ਤੇ ਵੀ ਜ਼ਿਕਰ ਕਰਾਂਗੇ, ਲੇਕਿਨ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇੱਕ ਮਾਂ ਧੀ ਜਿਹੜੀ ਉਹਨਾਂ ਦੇ ਨਾਲ ਜਿਹੜੀ ਦਰਿੰਦਗੀ ਹੋਈ ਹੈ, ਬੇਹੱਦ ਨਿੰਦਣਯੋਗ ਹੀ ਗੱਲ ਹੈ, ਕਿਉਂਕਿ ਹਜੇ ਤੇਰਾਂ ਸਾਲ ਦੀ ਬੱਚੀ ਦਾ ਇਹ ਮਾਮਲਾ ਜਿਹੜਾ ਠੰਡਾ ਨਹੀਂ ਹੋਇਆ, ਹਜੇ ਕਾਰਵਾਈ ਚੱਲਦੀ ਪਈ ਹੈ, ਹਜੇ ਉਸ ਦੇ ਵਿੱਚ ਹੀ ਮਾਮਲੇ 'ਚ ਇਹ ਨਹੀਂ ਕਨਫਰਮੇਸ਼ਨ ਹੋ ਰਹੀ ਕਿ ਇਨਸਾਫ ਮਿਲੇਗਾ ਕਿ ਨਹੀਂ, ਪਰ ਇੱਕ ਹੋਰ ਦਰਿੰਦਗੀ ਹੋ ਜਾਂਦੀ ਹੈ।
ਜੀ।
ਐਤਵਾਰ ਦੀ ਇਹ ਘਟਨਾ ਜਿਹੜੀ ਹੈ ਦੱਸੀ ਜਾ ਰਹੀ ਹੈ, ਜਾਣਕਾਰੀ ਦੇ ਮੁਤਾਬਕ ਜੋ ਜਾਣਕਾਰੀ ਸਾਂਝੀ ਕੀਤੀ ਗਈ ਸਾਡੇ ਨਾਲ ਜੀ, ਬੀਤੇ ਐਤਵਾਰ ਦੀ ਜਿਹੜੀ ਇਹ ਮਾਮਲਾ ਆ, ਜਿੱਥੇ ਇੱਕ ਪ੍ਰਵਾਸੀ ਪਰਿਵਾਰ ਰਹਿੰਦਾ ਸੀਗਾ।
ਐਤਵਾਰ ਦੀ। ਜੀ।
ਇਹ ਜਲੰਧਰ ਦੇ ਪਿੰਡ ਕੰਗ ਕਲਾਂ ਦੀ ਦੱਸੀ ਜਾ ਰਹੀ ਹੈ, ਲੋਹੀਆਂ ਦੇ ਨੇੜੇ ਇੱਕ ਪਿੰਡ ਹੈਗਾ ਆ ਇੱਕ ਪ੍ਰਵਾਸੀ ਪਰਿਵਾਰ ਆਪਣਾ ਗੁਜ਼ਰ ਬਸਰ ਕਰ ਰਿਹਾ ਸੀਗਾ, ਪਰ ਚਾਰ ਤੋਂ ਪੰਜ ਜਿਹੜੇ ਨੇ ਅਣਪਛਾਤੇ ਲੋਕ ਸੀਗੇ ਇਹ, ਜਿਨ੍ਹਾਂ ਨੇ ਜ਼ਬਰਦਸਤੀ ਕਮਰੇ ਦੇ ਵਿੱਚ ਵੜ ਜਾਂਦੇ ਨੇ ਹਥਿਆਰਾਂ ਦੇ ਨਾਲ ਤੇ ਡਰਾ ਧਮਕਾ ਕੇ ਕਮਰੇ ਦੇ ਵਿੱਚ ਮਾਂ ਧੀਆਂ ਨੂੰ ਬੰਦ ਕਰ ਦਿੰਦੇ ਨੇ ਤੇ ਉਸ ਤੋਂ ਬਾਅਦ ਸਾਮੂਹਿਕ ਦਰਿੰਦਗੀ ਜਿਹੜੀ ਹੈ ਉਹਨਾਂ ਦੇ ਨਾਲ ਕੀਤੀ ਜਾਂਦੀ ਹੈ।
ਜਲੰਧਰ ਦੇ। ਜੀ। ਜੀ।
ਪਰ ਇਹ ਮਾਮਲਾ ਜਿਹੜਾ ਜਦੋਂ ਪੁਲਿਸ ਦੇ ਕੋਲ ਪਹੁੰਚਦਾ ਆ ਤਾਂ ਇਹ ਵੀ ਜਾਣਕਾਰੀ ਸਾਹਮਣੇ ਆਈ ਕਿ ਇਹ ਓਮਕਾਰ ਸਿੰਘ ਬਰਾੜ ਨੇ ਉੱਥੇ ਦੇ ਥਾਣਾ ਇੰਚਾਰਜ, ਠੀਕ ਹੈ ਨਾ, ਐਸਐਚਓ, ਉਹਨਾਂ ਨੇ ਕਿਹਾ ਕਿ ਇਸ ਮਾਮਲੇ ਨੂੰ ਹਜੇ ਗੁਪਤ ਹੀ ਰੱਖਿਆ ਜਾਵੇ, ਕਿਉਂਕਿ ਮਾਮਲਾ ਜਿਹੜਾ ਕਿਤੇ ਵੀ ਹਰ ਇੱਕ ਮੀਡੀਆ ਦੇ ਕੋਲ ਨਹੀਂ ਪਹੁੰਚਿਆ ਹੈ, ਬਹੁਤ ਹੀ ਗੁਪਤ ਰੱਖਿਆ ਗਿਆ ਤਾਂ ਜੋ ਇਹ ਕਹਿ ਕੇ ਵੀ ਅਸੀਂ ਮੁਲਜ਼ਮਾਂ ਨੂੰ ਜਲਦੀ ਤੋਂ ਜਲਦੀ ਫੜ ਸਕੀਏ।
ਜੀ, ਮੈਮ ਮੈਮ ਮਾਮਲਾ ਗੁਪਤ ਰੱਖਣ ਦਾ ਤੁਹਾਡੇ ਸ਼ਬਦਾਂ 'ਚ ਕੀ ਕਾਰਨ ਹੈ? ਕੀ ਲੱਗਦਾ ਕਿ ਕਿਉਂ ਗੁਪਤ ਰੱਖਿਆ ਗਿਆ, ਕਿਉਂ ਇਸ ਨੂੰ ਜਨਤਕ ਨਹੀਂ ਕੀਤਾ ਗਿਆ?
ਦੇਖੋ, ਅੱਜ ਕੱਲ੍ਹ ਜਿਹੜੇ ਅਜਿਹੇ ਮਾਮਲੇ ਆ ਜਾਂਦੇ ਨੇ, ਖਾਸ ਕਰਕੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਲਾਪਰਵਾਹੀਆਂ ਜਿਹੜੀਆਂ ਵਰਤੀਆਂ ਜਾਂਦੀਆਂ ਨੇ ਹਨਾ, ਕਿ ਕਿਸ ਦਾ ਨਾਮ ਹੈਗਾ, ਕਿਸ ਦੀ ਸ਼ਹਿ ਤੇ ਕਿਸ ਨੇ ਕੀਤਾ ਆ, ਉਹ ਨਾਮ ਜਿਹੜੇ ਨੇ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਕਿ ਕਿਸੇ ਵੱਡੇ ਚਿਹਰੇ ਦਾ ਨਾਮ ਜਿਹੜਾ ਉਹ ਸਾਹਮਣੇ ਨਾ ਆ ਜਾਵੇ। ਇਹ ਵੀ ਹੋ ਸਕਦਾ ਆ। ਤਾਂ ਜਿਸ ਤਰੀਕੇ ਨਾਲ ਪਰਿਵਾਰ ਨੂੰ ਗੁੰਮਰਾਹ ਕੀਤਾ ਗਿਆ, ਮੈਂ ਤਾਂ ਇਹ ਜੋ ਸਾਡੀ ਜਿਹੜੀ ਹੈ ਸੋਚ ਕਹਿੰਦੀ ਹੈ, ਸਾਡੇ ਵਿਚਾਰ ਕਹਿੰਦੇ ਨੇ ਕਿ ਕਿਤੇ ਨਾ ਕਿਤੇ ਅਜਿਹੇ ਪਰਿਵਾਰਾਂ ਨੂੰ ਗੁੰਮਰਾਹ ਕਰ ਦਿੱਤਾ ਜਾਂਦਾ ਕਿ ਕੋਈ ਨਾ ਜਲਦੀ ਅਸੀਂ ਆਰੋਪੀ ਨੂੰ ਫੜ ਲਵਾਂਗੇ। ਪਰ ਹੈਰਾਨੀ ਵਾਲੀ ਗੱਲ ਹੈ ਕਿ ਹਜੇ ਤੱਕ ਉਹ ਆਰੋਪੀ ਫੜੇ ਨਹੀਂ ਗਏ ਹੈਗੇ, ਪੁਲਿਸ ਦੇ ਹੱਥ ਜਿਹੜੇ ਨੇ ਉਹ ਹਜੇ ਤੱਕ ਖਾਲੀ ਨੇ।
ਲੱਗਦਾ ਕਿ ਮੈਮ ਪ੍ਰਵਾਸੀ ਕਰਕੇ ਇਸ ਮਾਮਲੇ ਨੂੰ ਠੰਡਾ ਕਰ ਦਿੱਤਾ ਗਿਆ?
ਬਿਲਕੁਲ ਹੋ ਸਕਦਾ ਆ, ਕਿਉਂਕਿ ਅਕਸਰ ਤੁਸੀਂ ਪ੍ਰਵਾਸੀਆਂ ਤੇ ਦੇਖੋ ਕਈ ਮੁੱਦੇ ਨੇ। ਥੋੜੇ ਦਿਨ ਪਹਿਲਾਂ ਹੀ ਇੱਕ ਹੁਸ਼ਿਆਰਪੁਰ ਦਾ ਜਦੋਂ ਮਾਮਲਾ ਸੀਗਾ ਤੇ ਇੱਕ ਬੱਚੇ ਦੇ ਨਾਲ ਦਰਿੰਦਗੀ ਹੋਈ ਸੀ ਤਾਂ ਉਹ ਕਿਸੇ ਪ੍ਰਵਾਸੀ ਵੱਲੋਂ ਕੀਤੀ ਗਈ ਸੀ।
ਤਾਂ ਇਸ ਚੀਜ਼ ਨੂੰ ਲੈ ਕੇ ਪ੍ਰਵਾਸੀਆਂ ਦੇ ਖਿਲਾਫ ਲੋਕੀ ਸੜਕ ਤੇ ਉਤਰ ਆਏ ਸੀ ਕਿ ਪੰਜਾਬ ਦੇ ਵਿੱਚ ਪ੍ਰਵਾਸੀ ਜਿਹੜੇ ਨੇ ਉਹ ਕੱਢੇ ਜਾਣ।
ਜੀ, ਔਰ ਜਲੰਧਰ ਦੇ ਵਿੱਚ ਜੋ ਤੇਰਾਂ ਸਾਲ ਦੀ ਲੜਕੀ ਦਾ ਕਤਲ ਮਾਮਲਾ ਸੀ, ਉਸ ਮਾਮਲੇ 'ਚ ਕੀ ਅਪਡੇਸ਼ਨ ਆਈ ਹੈ?
ਉਸ ਮਾਮਲੇ ਦੇ ਵਿੱਚ ਜੇਕਰ ਅਪਡੇਸ਼ਨ ਦੀ ਗੱਲ ਕਰਦੇ ਹਾਂ ਤਾਂ ਬੜੇ ਦੁੱਖ ਦੀ ਗੱਲ ਹੈ ਕਿ ਇੱਕ ਵਾਰ ਫਿਰ ਜਿਹੜਾ ਆ ਮਾਂ ਨੂੰ ਜਿਹੜਾ ਆ ਧਮਕਾਇਆ ਜਾ ਰਿਹਾ। ਖਾਕੀ ਜਿਹੜੀ ਹੈ ਕਿਤੇ ਨਾ ਕਿਤੇ ਖੁੰਦਕ ਕੱਢਦੀ ਨਜ਼ਰ ਆਉਂਦੀ ਹੈ, ਕਿਉਂਕਿ ਲਾਪਰਵਾਹੀਆਂ ਖਾਕੀ ਦੇ ਵੱਲੋਂ ਵਰਤੀਆਂ ਗਈਆਂ ਨੇ। ਪੁਲਿਸ ਮੁਲਾਜ਼ਮ ਮੌਜੂਦ ਸੀਗੇ, ਜੇ ਕਿਤੇ ਉਹ ਸਹੀ ਤਰੀਕੇ ਦੇ ਨਾਲ ਜਾਂਚ ਪਰਖ ਕਰ ਲੈਂਦੇ, ਹੋ ਸਕਦਾ ਸੀ ਹਾਦਸਾ ਨਾ ਹੁੰਦਾ, ਬੱਚੀ ਦਾ ਬਚਾਅ ਹੋ ਸਕਦਾ ਸੀਗਾ।
ਹੂੰ
ਤੇ ਹੁਣ ਹੁਣ ਜਦੋਂ ਉਹਦੇ ਪਰਿਵਾਰ ਨੂੰ ਸਰਕਾਰੀ ਨੌਕਰੀ ਦੀ ਗੱਲ ਕੀਤੀ ਗਈ ਹੈ, ਮੰਗਤ ਰਾਮ ਜਿਹੜਾ ਇੰਚਾਰਜ ਸੀਗਾ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ, ਤੇ ਇਸ ਬਾਬਤ ਵੀ ਉਸ ਨੂੰ ਡਰਾਇਆ ਧਮਕਾਇਆ ਜਾ ਰਿਹਾ। ਮਾਂ ਦੇ ਵੱਲੋਂ ਆਰੋਪ ਲਗਾਏ ਗਏ ਨੇ ਕਿ ਇੱਕ ਐਸਐਚਓ ਹੈ ਤੇ ਇੱਕ ਏਸੀਪੀ ਹੈ ਜਿਹੜਾ ਉਹਨਾਂ ਨੂੰ ਡਰਾ ਰਹੇ ਨੇ, ਤੇ ਇਹ ਵੀ ਕਹਿੰਦੇ ਨੇ ਕਿ ਤੁਹਾਡੇ ਪਰਿਵਾਰ ਦੇ ਲਈ ਇਹ ਗੱਲ ਸਹੀ ਨਹੀਂ ਹੈ ਜੇ ਤੁਸੀਂ ਕਾਨੂੰਨੀ ਕਾਰਵਾਈ ਦੇ ਲਈ ਅੱਗੇ ਵੱਧਦੇ ਹੋ, ਤੇ ਉਹਨਾਂ ਦੀ ਬੱਚੀ ਦਾ ਮਜ਼ਾਕ ਵੀ ਉਡਾਉਂਦੇ ਪਏ ਨੇ, ਜੋ ਕਿ ਹੁਣ ਇਸ ਦੁਨੀਆ ਦੇ ਵਿੱਚ ਵੀ ਨਹੀਂ ਹੈ। ਕਿੰਨੀ ਸ਼ਰਮ ਵਾਲੀ ਗੱਲ ਹੈ। ਇਸ ਕਰਕੇ ਮਾਂ ਤਾਂ ਇਹ ਵੀ ਕਹਿੰਦੀ ਕਿ ਮੈਨੂੰ ਤਾਂ ਉਮੀਦ ਹੀ ਹੈ ਨਹੀਂ ਕਿ ਜੇਕਰ ਅਜਿਹੇ ਅਧਿਕਾਰੀ ਸਿਸਟਮ ਦੇ ਵਿੱਚ ਹੋਣਗੇ ਤੇ ਕੀ ਇਨਸਾਫ ਮਿਲੂਗਾ? ਲੋਕਾਂ ਲੋਕ ਨੇ ਜਿਹੜੇ ਉਹਨਾਂ ਦੇ ਕੇਸਾਂ ਦੇ ਨਾਲ ਖਿਲਵਾੜ ਕਰਨਗੇ।
ਮੈਮ, ਧਮਕਾਉਣ ਦਾ ਕਾਰਨ ਕੀ ਹੈ? ਕਿਉਂ ਪੁਲਿਸ ਅਫਸਰ ਨੇ ਜਿਹੜੇ ਉਸ ਮਾਂ ਨੂੰ ਧਮਕਾ ਰਹੇ ਨੇ?
ਦੇਖੋ, ਧਮਕਾਉਣ ਦਾ ਕਾਰਨ ਇੱਕੋ ਹੀ ਹੋ ਸਕਦਾ ਨਾ, ਕਿਉਂਕਿ ਲਾਪਰਵਾਹੀ ਕਿਹਦੇ ਵੱਲੋਂ ਕੀਤੀ ਗਈ?
ਪੁਲਿਸ
ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀਤੀ ਗਈ ਹੈ। ਤੇ ਹੁਣ ਜੇ ਨੌਕਰੀ ਇਹ ਜਾਣ ਦਾ ਜਿਹੜਾ ਖਦਸ਼ਾ ਬਣ ਗਿਆ, ਖਤਰਾ ਬਣ ਗਿਆ, ਤੇ ਕਿਤੇ ਨਾ ਕਿਤੇ ਉਹ ਆਪਣੀ ਸਿਫਾਰਿਸ਼ਾਂ ਲਗਾਉਣਗੇ ਵੀ ਸਾਨੂੰ ਬਚਾਇਆ ਜਾ ਸਕੇ, ਵੀ ਅਸੀਂ ਕੋਈ ਗੁਨਾਹ ਤਾਂ ਨਹੀਂ ਕੀਤਾ ਆ, ਉਹ ਘਟਨਾ ਨੂੰ ਅੰਜਾਮ ਨਹੀਂ ਦਿੱਤਾ ਹੈ, ਪਰ ਲਾਪਰਵਾਹੀ ਜਿਹੜੀ ਵਰਤੀ ਗਈ ਹੈ, ਪਰ ਕਿਤੇ ਨਾ ਕਿਤੇ ਤਾਂ ਸਜ਼ਾ ਬਣਦੀ ਹੈ ਨਾ। ਇਸ ਕਰਕੇ ਉਹਨਾਂ ਨੇ ਆਪਣੀ ਨੌਕਰੀਆਂ ਬਚਾਉਣੀਆਂ ਨੇ, ਇਸ ਕਰਕੇ ਬਸ ਉਹ ਕਹਿੰਦੇ ਨੇ ਕਿ ਠੀਕ ਹੈ ਜੀ, ਜੇਕਰ ਤੁਸੀਂ ਅੱਗੋਂ ਕਾਰਵਾਈ ਕਰੋਗੇ ਤਾਂ ਤੁਹਾਨੂੰ ਨੁਕਸਾਨ ਪਹੁੰਚਾਇਆ ਜਾਵੇਗਾ। ਪਰ ਸਿਸਟਮ ਦੇ ਵਿੱਚ ਅਜਿਹੇ ਲੋਕ ਬਾਹਰ ਹੀ ਹੋ ਜਾਣ ਤਾਂ ਹੋ ਸਕਦਾ ਹੈ ਕਿ ਅਜਿਹੀਆਂ ਜਿਹੜੀਆਂ ਬੱਚੀਆਂ ਖਾਮੋਸ਼ ਹੋ ਜਾਂਦੀਆਂ ਨੇ ਨਾ, ਹੱਸਦੀਆਂ ਖੇਡਦੀਆਂ, ਉਹ ਕਦੇ ਨਾ ਹੋਣ।
ਜੀ ਬਿਲਕੁਲ। ਸੋ ਅਕਸਰ ਹੀ ਅਸੀਂ ਜ਼ਿਕਰ ਕਰਦੇ ਰਹਿੰਦੇ ਹਾਂ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਉਸ ਵੇਲੇ ਮਾਹੌਲ ਨਹੀਂ ਸੀ, ਜਦੋਂ ਕਾਂਗਰਸ ਦੀ ਸਰਕਾਰ ਸੀ ਉਸ ਵੇਲੇ ਜੋ ਮਾਹੌਲ ਸੀ, ਸ਼ਾਇਦ ਅੱਜ ਉਹ ਮਾਹੌਲ ਨਹੀਂ ਹੈ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਕਿ ਸਰਕਾਰਾਂ ਮਾੜੀਆਂ ਨਹੀਂ ਹੁੰਦੀਆਂ, ਔਰ ਸਰਕਾਰਾਂ ਦੇ ਰੂਪ ਵਿੱਚ ਜੋ ਸ਼ਖਸ ਬੈਠਾ ਹੁੰਦਾ ਉਹ ਮਾੜਾ ਹੁੰਦਾ, ਉਸਦਾ ਕਿਰਦਾਰ ਮਾੜਾ ਹੋ ਸਕਦਾ, ਉਸਦੀ ਨੀਅਤ ਮਾੜੀ ਹੋ ਸਕਦੀ ਹੈ। ਬੇਸ਼ੱਕ ਪੰਜਾਬ ਸਰਕਾਰ ਦੇ ਵੱਲੋਂ ਨੌਕਰੀ ਹੈ ਜਿਹੜੀ ਉਸ ਮਾਂ ਨੂੰ ਐਲਾਨ ਦਿੱਤੀ ਗਈ ਕਿ ਸਰਕਾਰੀ ਨੌਕਰੀ ਦਿੱਤੀ ਜਾਏਗੀ, ਔਰ ਪਰਿਵਾਰ ਨੂੰ ਹੌਸਲਾ ਵੀ ਦਿੱਤਾ ਗਿਆ, ਪਰਿਵਾਰ ਦੇ ਨਾਲ ਇਹ ਹਮਦਰਦੀ ਜ਼ਰੂਰ ਜਤਾਈ ਹੈ ਕਿ ਜਿਹੜਾ ਦੋਸ਼ੀ ਹੈ ਉਸ ਨੂੰ ਸਜ਼ਾ ਸਖਤ ਤੋਂ ਸਖਤ ਦਿੱਤੀ ਜਾਏਗੀ। ਪਰ ਫਿਰ ਵੀ ਜੇਕਰ ਪੁਲਿਸ ਮੁਲਾਜ਼ਮ ਧਮਕੀਆਂ ਦਿੰਦੇ ਨੇ ਤਾਂ ਮਾਂ ਦੇ ਵੱਲੋਂ ਮੈਮ ਕੋਈ ਸ਼ਿਕਾਇਤ ਦਰਜ ਕੀਤੀ ਗਈ ਹੈ?
ਬਿਲਕੁਲ, ਉਹਨਾਂ ਨੇ ਸ਼ਿਕਾਇਤ ਵੀ ਦਰਜ ਕੀਤੀ, ਇੱਥੇ ਤੱਕ ਕਿ ਉਹਨਾਂ ਨੇ ਪੰਜਾਬ ਗਵਰਨਰ ਜਿਹੜੇ ਗੁਲਾਬ ਚੰਦ ਕਟਾਰੀਆ ਹੈਗੇ ਨੇ ਉਹਨਾਂ ਨੂੰ ਵੀ ਸ਼ਿਕਾਇਤ ਦਰਜ ਕਰਾਈ ਹੈ, ਤੇ ਉਹਨਾਂ ਤੇ ਕਾਰਵਾਈ ਦੀ ਪ੍ਰੋਪਰ ਮੰਗ ਕੀਤੀ ਹੈ ਕਿ ਇਹਨਾਂ ਨੂੰ ਬਰਖਾਸਤ ਕੀਤਾ ਜਾਵੇ, ਜਿਹੜੇ ਡਰਾ ਰਹੇ ਨੇ ਉਹਨਾਂ ਨੂੰ, ਧਮਕਾ ਰਹੇ ਉਹਨਾਂ ਨੂੰ, ਤੇ ਮੈਨੂੰ ਜਿਹੜੀ ਇਨਸਾਫ ਜਿਹੜੀ ਹੈ ਉਹ ਦਵਾਇਆ ਜਾਵੇ।
ਜੀ ਬਿਲਕੁਲ। ਸੋ ਜਲੰਧਰ 'ਚ ਪਹਿਲੀ ਕੁੜੀ ਨਹੀਂ ਹੈ ਜਿਸ ਦੇ ਨਾਲ ਦਰਿੰਦਗੀ ਹੋਈ ਹੈ, ਬਹੁਤ ਸਾਰੇ ਸ਼ਹਿਰਾਂ ਤੋਂ ਅਸੀਂ ਇਦਾਂ ਦੀਆਂ ਖਬਰਾਂ ਸੁਣਦੇ ਰਹਿੰਦੇ ਹਾਂ, ਔਰ ਖਾਸ ਕਰਕੇ ਦਿਲ ਸਾਡਾ ਜ਼ਰੂਰ ਦਹਿਲ ਜਾਂਦਾ ਕਿਉਂਕਿ ਸਾਡੇ ਘਰ ਦੇ ਵਿੱਚ ਵੀ ਛੋਟੀਆਂ ਬੱਚੀਆਂ ਨੇ, ਧੀਆਂ ਭੈਣਾਂ ਨੇ।
ਪਰ ਆਖਿਰਕਾਰ ਇਹ ਕਦ ਤੱਕ ਹੁੰਦਾ ਰਹੇਗਾ, ਇਸ ਦਾ ਜਵਾਬ ਤਾਂ ਆਉਣ ਵਾਲਾ ਸਮਾਂ ਦੇਗਾ। ਬਿਲਕੁਲ ਅਗਲੇ ਮੁੱਦੇ ਵੱਲ ਵਧਦੇ ਹਾਂ। ਹੁਣ ਜ਼ਿਕਰ ਕਰਾਂਗੇ ਮੈਮ ਪੀਯੂ ਦੀ ਸੈਨੇਟ ਚੋਣਾਂ ਤੇ। ਸੋ ਬਹੁਤ ਵਿਰੋਧ ਕੀਤਾ ਗਿਆ, ਛੱਬੀਵੇਂ ਦਿਨ ਬਾਅਦ ਹੈ ਜਿਹੜਾ ਪ੍ਰੋਟੈਸਟ ਵਿਦਿਆਰਥੀਆਂ ਦੇ ਵੱਲੋਂ ਖਤਮ ਕਰ ਦਿੱਤਾ ਗਿਆ ਔਰ ਮੰਗਾਂ ਉਹਨਾਂ ਦੀਆਂ ਮੰਨੀਆਂ ਗਈਆਂ ਨੇ, ਉਸ ਤੇ ਕੀ ਵਿਚਾਰ ਦੇਣਾ ਚਾਹੁੰਦੇ?
ਦੇਖੋ, ਜਿਸ ਤਰੀਕੇ ਦੇ ਨਾਲ ਪੰਜਾਬ ਯੂਨੀਵਰਸਿਟੀ ਦੇ ਵਿਚਕਾਰ ਪਹਿਲਾਂ ਤਾਂ ਐਡਾ ਵੱਡਾ ਭੂਚਾਲ ਆ ਗਿਆ ਹਨਾ, ਕਿੰਨੇ ਬੱਚਿਆਂ ਦਾ, ਕਿੰਨੇ ਸਟੂਡੈਂਟ ਦਾ ਜਿਹੜੇ ਪੇਪਰਸ ਹੋਣੇ ਸੀਗੇ ਉਹ ਰੱਦ ਕਰਨੇ ਪਏ, ਫਿਰ ਤੋਂ ਉਹਨਾਂ ਨੂੰ ਤਿਆਰੀਆਂ ਕਰਨੀਆਂ ਪੈਣਗੀਆਂ, ਕਿੰਨਾ ਪਿੱਛੇ ਚਲੇ ਗਏ ਠੀਕ ਹੈ, ਉਹਨਾਂ ਦਾ ਫਿਊਚਰ ਜਿਹੜਾ ਆ ਕਿਤੇ ਨਾ ਕਿਤੇ ਇੱਕ ਥਾਂ ਤੇ ਆ ਕੇ ਰੁਕ ਜਾਂਦਾ ਹੈ।
ਜੀ।
ਤੇ ਉਸ ਤੋਂ ਬਾਅਦ ਜਿਹੜੇ ਵਿਦਿਆਰਥੀਆਂ ਦੇ ਉੱਪਰ ਪਰਚੇ ਦਰਜ ਹੋਏ ਨੇ, ਉਹਨਾਂ ਦਾ ਕੀ ਕਸੂਰ?
ਹੂੰ
ਉਹ ਤਾਂ ਆਪਣੇ ਹੱਕ ਲਈ ਲੜ ਰਹੇ ਸੀਗੇ। ਜਦੋਜਹਿਦ ਕਰਨ ਤੋਂ ਬਾਅਦ ਜੇਕਰ ਕੇਂਦਰ ਸਰਕਾਰ ਨੇ ਯੂ ਟਰਨ ਲਿਆ ਹੈਗਾ ਆ ਹਨਾ, ਜੇਕਰ ਸੈਨੇਟ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਕੀਤਾ ਗਿਆ ਹੈ, ਤਾਂ ਕਿਤੇ ਨਾ ਕਿਤੇ ਵਿਦਿਆਰਥੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਗਈ ਹੈ। ਇੱਕ ਵਾਰ ਫਿਰ ਉਹਨਾਂ ਨੇ ਵਿਕਟਰੀ ਯਾਨੀ ਕਿ ਜਿੱਤ ਦਾ ਜਸ਼ਨ ਮਨਾਇਆ ਬੀਤੇ ਦਿਨ। ਉਹ ਇਕੱਠ ਦੇਖ ਕੇ ਵੀ ਲੋਕਾਂ ਦੇ ਵਿਚਕਾਰ ਕਾਫੀ ਖੁਸ਼ੀ ਸੀ, ਵਿਦਿਆਰਥੀ ਸਾਰੇ ਉਤਸ਼ਾਹਿਤ ਸੀਗੇ। ਪਰ ਜਦੋਂ ਸਰਕਾਰ ਅਜਿਹੇ ਮੁੱਦਿਆਂ ਤੇ ਆ ਕੇ, ਅਜਿਹੇ ਇੱਕ ਮੋੜ ਤੇ ਆ ਕੇ ਕੇਂਦਰ ਸਰਕਾਰ ਠੰਡੀ ਜਦੋਂ ਪੈ ਜਾਂਦੀ
ਜੀ, ਮੈਂ ਤੁਹਾਡੇ ਤੋਂ ਸਵਾਲ ਪੁੱਛਣ ਲੱਗੀ ਸੀ ਕਿ ਕੇਂਦਰ ਦੇ ਵੱਲੋਂ ਪਹਿਲਾਂ ਤਾਂ ਫੈਸਲੇ ਸੁਣਾ ਦਿੱਤੇ ਜਾਂਦੇ ਆ, ਫਿਰ ਉਸ ਤੋਂ ਬਾਅਦ ਜਦੋਂ ਚਾਹੇ ਕਿਸਾਨ ਹੋਣ, ਚਾਹੇ ਵਿਦਿਆਰਥੀ ਹੋਣ, ਚਾਹੇ ਫਿਰ ਆਮ ਜਨਤਾ ਹੋਵੇ, ਜਦੋਂ ਉਹਨਾਂ ਦਾ ਰੋਸ ਦੇਖਣ ਨੂੰ ਮਿਲਦਾ ਫਿਰ ਠੰਡੀ ਕਿਉਂ ਪੈ ਜਾਂਦੀ, ਕੈਂਸਲੇਸ਼ਨ ਕਿਉਂ ਕੀਤੀ ਜਾਂਦੀ ਹੈ?
ਆ ਦੇਖੋ, ਕਿਤੇ ਨਾ ਕਿਤੇ ਨਾ ਕਹਿ ਸਕਦੇ ਹਾਂ ਕਿ ਕੇਂਦਰ ਸਰਕਾਰ ਨੂੰ ਸ਼ਾਇਦ ਜਾਂ ਤਾਂ ਉਹ ਹਨੇਰੇ ਦੇ ਵਿੱਚ ਤੀਰ ਛੱਡਦੀ ਹੈ ਕਿ ਦੇਖੀ ਵੀ ਮੇਰਾ ਸਿੱਕਾ ਚੱਲੇਗਾ ਕਿ ਨਹੀਂ ਚੱਲੇਗਾ।
ਜੀ ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਡੈਮੋ ਲੈ ਕੇ ਦੇਖਦੀ ਹੈ ਸਰਕਾਰ।
ਬਿਲਕੁਲ, ਉਹ ਟੈਸਟਿੰਗ ਕਰਦੀ ਹੈ, ਡੈਮੋ ਲੈਂਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਕਿਸੇ ਵੀ ਕੀਮਤ ਵਿੱਚ ਉਸਦਾ ਸਿੱਕਾ ਜਿਹੜਾ ਜੰਮ ਨਹੀਂ ਸਕਦਾ, ਕੋਈ ਵੀ ਕੋਸ਼ਿਸ਼ ਕਰ ਲੈਂਦੀ ਹੈ। ਠੀਕ ਹੈ, ਤੁਸੀਂ ਖਬਰਾਂ ਵੀ ਦੇਖੀਆਂ ਪਹਿਲਾਂ ਵੀ ਕਿ ਮੋਦੀ ਸਾਹਿਬ ਪੰਜਾਬ ਆਏ ਵੀ ਸੀਗੇ, ਪਰ ਮੁੜ ਕੇ ਉਸੇ ਤਰੀਕੇ ਨਾਲ ਉਹਨੂੰ ਵਾਪਸ ਜਾਣਾ ਪਿਆ ਸੀਗਾ। ਬਹੁਤ ਸਾਰੀਆਂ ਅਜਿਹੀਆਂ ਖਬਰਾਂ ਹੋਈਆਂ ਸੀ, ਦੇਖਣ ਨੂੰ ਮਿਲਿਆ ਸੀਗੀਆਂ। ਤੇ ਇਹ ਜਿਹੜੇ ਕਦਮ ਚੱਕਦੀ ਹੈ, ਤੁਸੀਂ ਕਿਸਾਨਾਂ ਦੇ ਧਰਨਾ ਜਦੋਂ ਦਿੱਤਾ ਸੀਗਾ ਉਦੋਂ ਵੀ ਸਰਕਾਰ ਇੱਕਦਮ ਠੰਡੀ ਪੈ ਗਈ ਸੀ ਕਿ ਠੀਕ ਹੈ ਜੇ ਅਸੀਂ ਕਿਸਾਨਾਂ ਦੇ ਪੱਖ ਦੀ ਗੱਲ ਕਰਾਂਗੇ, ਤੇ ਉਸ ਤੋਂ ਬਾਅਦ ਕੀ ਹੋਇਆ ਸੀਗਾ?
ਜੀ,
ਕੋਈ ਰਿਜ਼ਲਟ ਨਹੀਂ, ਇਸੇ ਤਰੀਕੇ ਨਾਲ ਕੇਂਦਰ ਸਰਕਾਰ ਆਪਣੇ ਕਦਮ ਦਰ ਕਦਮ ਜਿਹੜੀ ਉਹ ਟੈਸਟਿੰਗ ਕਰਦੀ ਹੈ ਪੰਜਾਬ ਦੇ ਵਿੱਚ ਕਿ ਸਾਨੂੰ ਕਿਸ ਤਰ੍ਹਾਂ ਦਾ ਰਿਜ਼ਲਟ ਮਿਲੇ, ਉਸ ਤੋਂ ਬਾਅਦ ਉਹ ਆਪਣੀ ਅਗਲੀ ਰਣਨੀਤੀ ਤੇ ਗੇਮ ਖੇਡਦੀ ਹੈ।
ਕੋਈ ਰਿਸਪਾਂਸ। ਜੀ ਬਿਲਕੁਲ,
ਤੇ ਇਹ ਵੀ ਹੋ ਸਕਦਾ ਕਿ ਉਹਦੀ ਰਣਨੀਤੀ ਦਾ ਕੋਈ ਹਿੱਸਾ ਹੋਵੇ।
ਹਿੱਸਾ ਹੋਵੇ। ਸੋ ਬਿਲਕੁਲ ਅਸੀਂ ਆਪਣੇ ਚੈਨਲ ਦੇ ਜ਼ਰੀਏ ਪੀਯੂ ਦੇ ਵਿਦਿਆਰਥੀਆਂ ਨੂੰ ਵਧਾਈ ਦੇਣ ਜ਼ਰੂਰ ਦੇਣਾ ਚਾਹੁੰਦੇ ਹਾਂ, ਕਿਉਂਕਿ ਵਧਾਈ ਦੇ ਪਾਤਰ ਵੀ ਨੇ। ਪੱਚੀ ਦਿਨਾਂ ਤੱਕ ਰੋਸ ਮੁਜ਼ਾਹਰੇ ਕੀਤੇ ਗਏ ਨੇ, ਪ੍ਰੋਟੈਸਟ ਕੀਤਾ ਗਿਆ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੀ ਉਹਨਾਂ ਕੋਲ ਗਈਆਂ ਨੇ, ਹੌਸਲਾ ਦਿੱਤਾ, ਪਰ ਅੱਜ ਫਾਈਨਲੀ ਜਿੱਤ ਉਹਨਾਂ ਦੇ ਪੱਖ ਦੇ ਵਿੱਚ ਆ ਕੇ ਖੜ ਗਈ ਹੈ ਤੇ ਉਹ ਵਧਾਈ ਦੇ ਪਾਤਰ ਬਣਦੇ ਨੇ। ਸੋ ਅਗਲੇ ਮੁੱਦੇ ਵੱਲ ਗੱਲ ਕਰਦੇ ਹਾਂ। ਹੁਣ ਜ਼ਿਕਰ ਕਰਾਂਗੇ ਮੈਮ ਪੋਸਟਰ ਬॉय ਬਲਜੀਤ ਸਿੰਘ ਚੰਨੀ ਦਾ। ਸੋ ਆਮ ਆਦਮੀ ਪਾਰਟੀ ਦੇ ਪਹਿਲੇ ਮੇਅਰ ਨੇ ਜਿਹੜੇ ਮੋਗਾ ਤੋਂ ਚੁਣੇ ਗਏ ਸੀ, ਨਸ਼ਾ ਤਸਕਰਾਂ ਦੇ ਨਾਲ ਸੰਬੰਧ ਦੱਸੇ ਜਾਂਦੇ।
ਦੇਖੋ ਜੀ, ਸਭ ਤੋਂ ਹੈਰਾਨੀ ਵਾਲੀ ਗੱਲ ਹੈ ਕਿ ਤੁਹਾਨੂੰ ਮਾਣ ਬਖਸ਼ਿਆ, ਲੋਕਾਂ ਨੇ ਤੁਹਾਨੂੰ ਚੁਣਿਆ ਤੁਸੀਂ ਆਪ ਇੱਕ ਸਮਾਜ ਸੇਵਕ ਸੀਗੇ, ਆਪ ਤੁਸੀਂ ਜਿਹੜਾ ਕਿਸੇ ਦਾ ਐਕਸੀਡੈਂਟ ਹੋ ਜੇ, ਕੋਈ ਵੀ ਦੁਖੀ ਬੰਦਾ ਆ, ਆਪ ਤੁਸੀਂ ਉਸ ਨੂੰ ਚੱਕ ਕੇ ਹਸਪੀਟਲ ਤੱਕ ਲੈ ਕੇ ਜਾਣਾ, ਉਹਦੀ ਸੇਵਾ ਕਰਨੀ, ਇਲਾਜ ਕਰਾਉਣਾ ਪਰ ਇਹ ਸਭ ਚੀਜ਼ ਕਰਦੇ ਹੋਏ ਜਦੋਂ ਤੁਹਾਨੂੰ ਇੱਕ ਚੰਗਾ ਮੁਕਾਮ ਹਾਸਿਲ ਹੋ ਜਾਂਦਾ ਆ, ਤਾਂ ਮੇਰੇ ਤੋਂ ਸਮਝ ਤੋਂ ਬਾਹਰ ਹੈ ਕਿ ਫਿਰ ਉਹਨਾਂ ਦੀ ਬੁੱਧੀ ਜਿਹੜੀ ਹੈ ਉਹ ਕਿੱਥੇ ਚਲੀ ਜਾਂਦੀ ਹੈ ਕਿ ਉਹਨਾਂ ਨੂੰ ਅਜਿਹੇ ਕਾਰਜ ਕਰਨੇ ਪੈ ਜਾਂਦੇ ਨੇ ਜੋ ਉਹਨਾਂ ਦਾ ਨਾਮ ਬਦਨਾਮ ਕਰ ਦਿੰਦੇ ਨੇ।
ਜੀ, ਜੀ। ਹੂੰ ਹੂੰ
ਮੋਗਾ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਵਾਰਡ ਨੰਬਰ ਸੱਤ ਤੋਂ ਪਹਿਲੀ ਵਾਰ ਉਹਨਾਂ ਨੇ ਚੋਣ ਜਿੱਤੀ ਸੀ।
ਜੀ।
ਲੋਕਾਂ ਨੇ ਉਹਨਾਂ ਨੂੰ ਚੁਣਿਆ, ਕਾਉਂਸਲਰ ਬਣੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਮੇਅਰ ਬਣਾਇਆ ਗਿਆ, ਇੱਕ ਚੰਗਾ ਸਮਾਜ ਸੇਵਕ ਹੋਣ ਦੇ ਨਾਤੇ। ਪਰ ਇਹ ਵੀ ਦੱਸਿਆ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਦੇ ਇਹ ਪੋਸਟਰ ਬੁਆਏ ਮੰਨੇ ਜਾਂਦੇ ਸੀ।
ਪੋਸਟਰ ਬੁਆਏ ਦਾ ਕੀ ਭਾਵ ਹੈ ਮੈਮ, ਕੀ ਕਹਿਣਾ ਚਾਹੁੰਦੇ?
ਜੀ ਬਿਲਕੁਲ, ਇੱਥੇ ਤੁਹਾਨੂੰ ਇੱਕ ਗੱਲ ਜ਼ਰੂਰ ਸਾਂਝੀ ਕਰਦੀ ਹਾਂ, ਦਰਸ਼ਕਾਂ ਨੂੰ ਵੀ ਦੱਸ ਦਿੰਦੇ ਹਾਂ ਕਿ ਪੋਸਟਰ ਬੁਆਏ ਤੋਂ ਕਿਤੇ ਇਹ ਮਤਲਬ ਨਾ ਸਮਝ ਲੈਣ ਕਿ ਕਿਤੇ ਇਹ ਜਿਹੜੇ ਮੇਅਰ ਸੀਗੇ ਉਹ ਥਾਂ ਥਾਂ ਤੇ ਜਿਹੜਾ ਬਲਜੀਤ ਸਿੰਘ ਚੰਨੀ ਨੇ ਉਹ ਪੋਸਟਰ ਲਾਉਂਦੇ ਹੋਏ ਨਜ਼ਰ ਆਉਂਦੇ ਸੀ ਜਾਂ ਪੋਸਟਰ ਲਾਉਂਦਾ ਕਿਤੇ ਕੰਮ ਕਰਦੇ ਸੀਗੇ। ਜਦੋਂ ਇਹ ਚੋਣ ਜਿੱਤੇ ਸੀ ਤਾਂ ਥਾਂ ਥਾਂ ਤੇ ਇਹਨਾਂ ਦੇ ਪੋਸਟਰ ਲੱਗ ਗਏ ਸੀ, ਇਸ ਕਰਕੇ ਇਹਨਾਂ ਨੂੰ ਪੋਸਟਰ ਬੁਆਏ ਕਿਹਾ ਜਾਂਦਾ ਹੈ, ਇਹ ਮੰਨੇ ਜਾਂਦੇ ਨੇ ਪੋਸਟਰ ਬੁਆਏ। ਪਰ ਅੱਜ ਦੇਖੋ ਸਮਾਂ ਸਮੇਂ ਸਮੇਂ ਦੀ ਕਹਿੰਦੇ ਨੇ ਗੱਲ ਹੁੰਦੀ ਹੈ, ਚੰਗਾ ਨਾਮ ਖੜਦੇ ਖੜਦੇ ਅਜਿਹਾ ਕੀ ਕਰ ਲਿਆ ਕਿ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਹੋਣ ਦੇ ਨਾਤੇ ਆਮ ਆਦਮੀ ਪਾਰਟੀ ਨੇ ਅੱਜ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਹੈ, ਅਸਤੀਫਾ ਸਵੀਕਾਰ ਕਰ ਲਿੱਤਾ ਗਿਆ ਹੈ ਤੇ ਉਹਨਾਂ ਆਮ ਆਦਮੀ ਪਾਰਟੀ ਨੇ ਤੁਰੰਤ ਕਹਿੰਦੇ ਨੇ ਅਸਤੀਫਾ ਮਨਜ਼ੂਰ ਵੀ ਕਰ ਲਿਆ।
ਜੀ ਪਰ ਮੇਅਰ ਨੇ ਵੱਡੇ ਅਹੁਦੇ ਤੇ ਨੇ, ਸੋ ਆਮ ਲੋਕਾਂ ਨੂੰ ਜਿਹੜੇ ਹੇਠਲੇ ਪੱਧਰ ਨੇ, ਮੱਧ ਵਰਗੀ ਲੋਕ ਨੇ, ਬਹੁਤ ਉਮੀਦਾਂ ਹੁੰਦੀਆਂ ਨੇ ਆਪਣੇ ਐਮਐਲਏ ਤੋਂ, ਕੌਂਸਲਰਾਂ ਤੋਂ ਔਰ ਖਾਸ ਕਰਕੇ ਮੇਅਰ ਤੋਂ ਕਿ ਸ਼ਾਇਦ ਸਾਡੇ ਸੂਬੇ ਦਾ, ਸਾਡੇ ਏਰੀਏ ਦਾ ਜਿਹੜਾ ਸੁਧਾਰ ਕੀਤਾ ਜਾਏਗਾ। ਪਰ ਜਦੋਂ ਮੇਅਰ ਦਾ ਸੰਬੰਧ ਨਸ਼ਾ ਤਸਕਰਾਂ ਦੇ ਨਾਲ ਹੋਵੇ, ਫਿਰ ਤੁਸੀਂ ਜਿਹੜੇ ਪੁਲਿਸ ਮੁਲਾਜ਼ਮ ਨੇ ਜਾਂ ਛੋਟੇ-ਮੋਟੇ ਅਫਸਰ ਨੇ, ਉਹਨਾਂ ਤੋਂ ਕੀ ਉਮੀਦ ਕਰ ਸਕਦੇ ਹੋ?
ਬਿਲਕੁਲ, ਦੇਖੋ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸਾਡੇ ਪੰਜਾਬ ਦੇ ਵਿੱਚ, ਠੀਕ ਹੈ ਨਾ, ਯੁੱਧ ਨਸ਼ਾ ਵਿਰੁੱਧ ਚਲਾ ਰਹੀ ਹੈ ਮੁਹਿੰਮ, ਉਸ ਦੇ ਬਾਬਤ ਉਹਨਾਂ ਨੇ ਕਈ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਆ। ਉਹ ਹਮੇਸ਼ਾ ਕਹਿੰਦੇ ਸੀ ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ। ਸੋ ਇਹਨਾਂ ਦੀ ਬਰਖਾਸਤਗੀ ਕਰਕੇ ਇੱਕ ਵੱਡੀ ਮਿਸਾਲ ਵੀ ਕਾਇਮ ਕੀਤੀ ਆਮ ਆਦਮੀ ਪਾਰਟੀ ਨੇ। ਤੇ ਜੇਕਰ ਆਪਾਂ ਗੱਲ ਕਰਦੇ ਕਿ ਸਾਡੇ ਹੀ ਚੁਣੇ ਗਏ ਨੁਮਾਇੰਦੇ ਨੇ, ਚਾਹੇ ਉਹ ਪੁਲਿਸ ਪ੍ਰਸ਼ਾਸਨ ਦੇ ਹੋਣ ਜਾਂ ਰਾਜਨੀਤਿਕ ਕੋਈ ਨੇਤਾ ਹੋਵੇ, ਉਹੀ ਨਸ਼ਿਆਂ ਦੇ ਨਾਲ ਉਲਝੇ ਰਹਿਣਗੇ, ਸੰਬੰਧ ਰੱਖਣਗੇ, ਤਾਂ ਸਾਡੀ ਜਵਾਨੀ ਜਿਹੜੀ ਪੰਜਾਬ ਦੀ ਉਹ ਕਿੱਥੋਂ ਸੁਧਾਰ ਹੋ ਜਾਵੇਗੀ?
ਜੀ।
ਹਰ ਘਰ ਦੇ ਵਿੱਚ ਨਸ਼ਾ ਦੇਖਣ ਨੂੰ ਹੀ ਮਿਲੇਗਾ। ਕਹਿੰਦੇ ਤਾਂ ਹੈਗੇ ਨੇ ਅਸੀਂ ਵੱਡੇ ਵੱਡੇ ਮਗਰਮੱਛਾਂ ਨੂੰ ਫੜ ਲਵਾਂਗੇ, ਪਰ ਵੱਡੇ ਮਗਰਮੱਛ ਤਾਂ ਕਦੇ ਸਾਹਮਣੇ ਨਹੀਂ ਆਉਂਦੇ ਹੈਗੇ। ਲੇਕਿਨ ਅਜਿਹੇ ਲੋਕ ਜਿਹੜੇ ਨੇ ਨਸ਼ਾ ਤਸਕਰੀ ਦੇ ਵਿੱਚ ਕਿਤੇ ਸੰਬੰਧ ਰੱਖਦੇ ਨੇ, ਉਹਨਾਂ ਨੂੰ ਬਰਖਾਸਤ ਕਰਕੇ ਕਿਤੇ ਨਾ ਕਿਤੇ ਪਾਰਟੀ ਵੀ ਨੰਬਰ ਬਣਾ ਜਾਂਦੀ ਹੈ।
ਜੀ ਬਿਲਕੁਲ, ਸੋ ਹਰ ਇੱਕ ਇਨਸਾਨ ਨੂੰ ਚੰਗਾ ਬਣਨਾ ਪਏਗਾ, ਫਿਰ ਹੀ ਇੱਕ ਚੰਗਾ ਨੇਤੇ ਦੇ ਰੂਪ ਦੇ ਵਿੱਚ ਉੱਭਰ ਸਕਦਾ ਹੈ ਤੇ ਸਾਡੇ ਸੂਬੇ ਦਾ ਸੁਧਾਰ ਹੋ ਸਕਦਾ ਹੈ। ਸੋ ਅਗਲੇ ਵਿਸ਼ੇ ਤੇ ਵਧਦੇ ਹਾਂ। ਮੈਮ, ਰੋਹਤਕ ਦੇ ਵਿੱਚ ਬੜੀ ਮੰਦਭਾਗੀ ਘਟਨਾ ਵਾਪਰੀ ਸੀ। ਦਰਅਸਲ ਬਾਸਕਟਬਾਲ ਪਲੇਅਰ ਖੇਡਦਾ ਸੀ, ਨੈਸ਼ਨਲ ਲੈਵਲ ਦਾ ਪਲੇਅਰ ਸੀ ਔਰ ਪੋਲ ਡਿੱਗਣ ਦੇ ਨਾਲ ਉਸਦੀ ਡੈਥ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ। ਪਰ ਉਹ ਦੁੱਖ ਵੰਡਾਉਣ ਲਈ ਸਾਡੇ ਸੂਬੇ ਦੇ ਮੁੱਖ ਮੰਤਰੀ ਪਹੁੰਚੇ ਨੇ। ਕਹਿਣ ਦਾ ਭਾਵ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੁਣੀ ਦੁੱਖ ਵੰਡਾਉਣ ਲਈ ਪਹੁੰਚੇ ਨੇ ਤੇ ਉੱਥੇ ਜਾ ਕੇ ਸਲਾਹ ਦਿੰਦੇ ਨੇ ਜਿਹੜੀ ਕਿ ਨਾਇਬ ਸੈਣੀ ਨੂੰ ਬਰਦਾਸ਼ਤ ਨਹੀਂ ਹੁੰਦੀ। ਕਿਵੇਂ ਦੇਖਦੇ ਹੋ?
ਬਿਲਕੁਲ, ਦੇਖੋ ਜੀ, ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੱਲ, ਇੱਕ ਛੋਟਾ ਜਿਹਾ ਉਦਾਹਰਨ ਹੈ ਨਾ, ਤੁਸੀਂ ਆਪਣੇ ਘਰ ਦੇ ਮੁਖੀ ਹੋ ਤੁਹਾਨੂੰ ਹਰ ਇੱਕ ਚੀਜ਼ ਦਾ ਤਜਰਬਾ ਆ, ਘਰ ਚਲਾ ਰਹੇ ਹੋ ਵਧੀਆ ਤਰੀਕੇ ਦੇ ਨਾਲ ਪਰ ਜੇ ਕੋਈ ਬਾਹਰੋਂ ਆ ਕੇ ਤੁਹਾਨੂੰ ਨਸੀਹਤ ਦੇ ਦੇਵੇ ਤੁਹਾਡੇ ਹੀ ਘਰ ਬਾਰੇ, ਤਾਂ ਤੁਹਾਨੂੰ ਕਿਹੋ ਜਿਹਾ ਲੱਗੇਗਾ?
ਜੀ, ਜੀ, ਆਬਵੀਅਸਲੀ ਬੁਰਾ ਲੱਗੇਗਾ।
ਬਿਲਕੁਲ, ਤਾਂ ਇਹੀ ਗੱਲ ਕਿਤੇ ਹਰਿਆਣਾ ਸੀਐਮ ਦੇ ਨਾਲ ਵੀ ਹੋਈ ਹੈ। ਠੀਕ ਹੈ, ਦੁੱਖ ਹਰ ਕਿਸੇ ਦਾ ਸਾਂਝਾ ਕਰਨਾ ਚਾਹੀਦਾ ਆ, ਪਰ ਉਹੀ ਗੱਲ ਆ ਜਾਂਦੀ ਕਿ ਤੁਸੀਂ ਹਮੇਸ਼ਾ ਹੀ ਰਾਜਨੀਤੀ ਨੂੰ ਮੁੱਖ ਰੱਖ ਕੇ ਡਰਾਮਾ ਕਰਨ ਪਹੁੰਚ ਜਾਂਦੇ ਹੋ ਕਿਤੇ ਵੀ, ਉਹ ਨਜਾਇਜ਼ ਹੈ।
ਜੀ। ਹਮ ਹਮ ਹਮ
ਜੋ ਸੀਐਮ ਸੈਣੀ ਨੇ ਬੜੇ ਹੀ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਸੀਐਮ ਮਾਨ ਨੂੰ ਇੱਕ ਆਇਨਾ ਦਿਖਾ ਕੇ, ਸ਼ੀਸ਼ਾ ਵਿਖਾ ਕੇ ਇਹ ਗੱਲ ਕੋਰੀ ਕਰ ਦਿੱਤੀ ਹੈ।
ਹਮ ਕੀ ਬਿਆਨ ਦਿੱਤਾ ਗਿਆ ਮੈਮ ਨਾਇਬ ਸੈਣੀ ਦੇ ਵੱਲੋਂ?
ਨਾਇਬ ਸੈਣੀ ਦੇ ਵੱਲੋਂ ਦੇਖੋ ਇਹੀ ਗੱਲ ਆਖੀ ਗਈ ਹੈ ਨਾ ਕਿ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਪੰਜਾਬ ਬਚਾਓ।
ਜੀ।
ਹਰ ਇੱਕ ਸਟੇਟ ਦਾ ਜਿਹੜਾ ਮੁੱਖ ਮੰਤਰੀ ਹੈ, ਉਹ ਆਪ ਆਪਣਾ ਰਾਜ ਜਿਹੜਾ ਉਹ ਸਾਂਭੇ।
ਹਮ
ਤੁਹਾਡਾ ਆਪਣਾ ਪੰਜਾਬ ਜਿਹੜਾ ਹੈਗਾ, ਜਿੱਥੇ ਨਸ਼ਾ ਰੋਜ਼ ਵੱਧਦਾ ਜਾ ਰਿਹਾ ਹੈ, ਕਿਸਾਨ ਨੇ, ਵਿਦਿਆਰਥੀ ਨੇ, ਮੁਲਾਜ਼ਮ ਨੇ ਰੋਜ਼ ਧਰਨੇ ਪ੍ਰਦਰਸ਼ਨ ਕਰ ਰਹੇ ਨੇ।
ਹਮ ਹਮ
ਤੁਸੀਂ ਜਿਹੜੇ ਆਪਣੇ ਵੱਡੇ ਵੱਡੇ ਵਾਅਦੇ ਕੀਤੇ ਆ ਲੋਕਾਂ ਦੇ ਨਾਲ, ਲੇਡੀਜ਼ ਨਾਲ, ਚਾਹੇ ਚਾਹੇ ਹਜ਼ਾਰ ਰੁਪਈਆਂ ਦੀ ਗੱਲ ਹੋਵੇ, ਉਹਨਾਂ ਨੂੰ ਪੂਰੇ ਕਰੋ।
ਹਮ
ਸਾਨੂੰ ਜਿਹੜੀ ਨਸੀਹਤ ਦੇਣ ਆਏ ਹੋ ਤੁਸੀਂ ਕਿ ਪਰਿਵਾਰ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ, ਇੱਕ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ, ਤੇ ਵੀ ਅਸੀਂ ਹੈਗੇ ਆ ਦੇਖਣ ਨੂੰ, ਤੇ ਤੁਸੀਂ ਆਪਣੀ ਸਲਾਹ ਜਿਹੜੀ ਹੈ ਆਪਣੇ ਘਰ ਰੱਖੋ, ਅਸੀਂ ਆਪਣਾ ਘਰ ਸਾਂਭ ਰਹੇ ਹਾਂ।
ਹਮ ਹਮ ਲੱਗਦਾ ਮੈਮ ਕਿ ਜਲੰਧਰ 'ਚ ਇੰਨਾ ਵੱਡਾ ਕਤਲकांਡ ਹੋਇਆ, ਸੀਐਮ ਨੂੰ ਉੱਥੇ ਜਾਣਾ ਚਾਹੀਦਾ ਸੀ ਔਰ ਉਹ ਛੱਡ ਕੇ ਰੋਹਤਕ ਪਹੁੰਚੇ ਨੇ।
ਬਿਲਕੁਲ ਜਾਣਾ ਚਾਹੀਦਾ ਸੀਗਾ, ਇਹ ਛੱਡ ਕੇ ਹਰਿਆਣਾ ਪਹੁੰਚ ਗਏ। ਜੋ ਆਪਾਂ ਗੱਲ ਕੀਤੀ, ਠੀਕ ਹੈ, ਦੁੱਖ ਜ਼ਰੂਰ ਸਾਂਝਾ ਕਰਨਾ ਚਾਹੀਦਾ ਹੈ, ਪਰ ਜੇਕਰ ਜਲੰਧਰ ਪਹੁੰਚਦੇ ਤਾਂ ਕਿਤੇ ਨਾ ਕਿਤੇ ਉਹਨਾਂ ਦੇ ਉੱਪਰ ਸਵਾਲ ਖੜੇ ਹੋ ਜਾਂਦੇ, ਲੋਕੀ ਉਹਨਾਂ ਨੂੰ ਘੇਰ ਲੈਂਦੇ।
ਹਮ ਹਮ ਹਮ
ਕਿਤੇ ਨਾ ਕਿਤੇ ਆਪਣਾ ਬਚਾਅ ਕਰਨ ਦੇ ਖਾਤਰ ਉਹ ਹਰਿਆਣਾ ਚਲੇ ਗਏ ਵੀ ਮੈਨੂੰ ਇਹ ਨਾ ਕਿਹਾ ਜਾਵੇ ਕਿ ਮੈਂ ਕਿਸੇ ਦੇ ਦੁੱਖ ਤੇ ਪਹੁੰਚਿਆ ਨਹੀਂ, ਦੁੱਖ ਸਾਂਝਾ ਨਹੀਂ ਕੀਤਾ।
ਜੀ ਬਿਲਕੁਲ। ਸੋ ਸਵਾਲ ਨੇ ਜਿਹੜੇ ਅੱਜ ਕੱਲ ਸੂਬੇ ਦੇ ਮੁੱਖ ਮੰਤਰੀ ਦੇ ਉੱਤੇ ਜ਼ਰੂਰ ਆਏ ਹੋਏ ਨੇ, ਜ਼ਰੂਰ ਸਵਾਲਾਂ ਦੇ ਘੇਰਿਆਂ ਦੇ ਵਿੱਚੋਂ ਘਿਰੇ ਹੋਏ ਨੇ ਕਿ ਜਲੰਧਰ ਨੇੜੇ ਸੀ ਜਾਂ ਫਿਰ ਹਰਿਆਣਾ।
ਹੂੰ
ਹੋ ਸਕਦਾ ਹੈ ਕਿ ਹਰਿਆਣੇ ਦੇ ਵਿੱਚ ਉਹਨਾਂ ਨੂੰ ਕੋਈ ਕੰਮ ਹੋਵੇ ਔਰ ਇਸ ਲਈ ਦੁੱਖ ਵੰਡਾਉਣ ਚਲੇ ਗਏ, ਪਰ ਦੁੱਖ ਜ਼ਿਆਦਾ ਵੱਡਾ ਮੈਨੂੰ ਲੱਗਦਾ ਹੈ ਕਿ ਤੇਰਾਂ ਸਾਲਾਂ ਬੱਚੀ ਦੇ ਪਰਿਵਾਰ ਦੇ ਨਾਲ ਸਾਂਝਾ ਕਰਨ ਵਾਲਾ ਸੀ, ਕਿਉਂਕਿ ਕਹਿੰਦੇ ਨੇ ਦੁੱਖ ਹੈ ਜਿਹੜਾ ਉਹ ਜਿੰਨਾ ਵੰਡਾਈਏ ਉਨਾ ਹੀ ਜ਼ਿਆਦਾ ਦੁੱਖ ਘਟਦਾ ਹੈ, ਤੇ ਜੇਕਰ ਹੌਸਲਾ ਸੂਬੇ ਦੇ ਮੁੱਖ ਮੰਤਰੀ ਦੇ ਵੱਲੋਂ ਦਿੱਤਾ ਜਾਂਦਾ, ਸ਼ਾਇਦ ਅੱਜ ਪਰਿਵਾਰ ਦੇ ਵਿੱਚ ਹੌਸਲਾ ਜਿਹੜਾ ਉਹ ਕੁਝ ਵੱਖਰਾ ਹੀ ਹੋਣਾ ਸੀ।
ਬਿਲਕੁਲ ਜੀ ਬਿਲਕੁਲ,
ਸੋ ਬਿਲਕੁਲ, ਹੋਰ ਵੀ ਕੋਈ ਰਾਏ ਤੁਸੀਂ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਸਾਡੇ ਕਮੈਂਟਸ ਬਾਕਸ ਦੇ ਵਿੱਚ ਮੈਸੇਜ ਕਰ ਸਕਦੇ ਹੋ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।